ਮੈਂ ਮਹਿੰਦਰ ਸਿੰਘ ਭੈਣੀ ਬਾਘਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਅਸੀਂ ਜਿਹੜੀ ਭਗਵੰਤ ਮਾਨ ਨੇ ਇੱਕ ਬਾਈਟ ਦਿੱਤੀ ਹੈ, ਕਿਉਂਕਿ ਟੀਵੀ ਅਖਬਾਰਾਂ ਦੇ ਵਿੱਚ ਕਿਸਾਨਾਂ ਦੇ ਤੇ ਕਿਸਾਨ ਜਥੇਬੰਦੀਆਂ ਦੇ ਖਿਲਾਫ ਬੋਲਿਆ, ਉਹਦੀ ਅਸੀਂ ਨਿੰਦਿਆ ਕਰਦੇ ਹਾਂ, ਕਿਉਂਕਿ ਇਹਨੇ ਇੱਕ ਬਿਆਨ ਦਿੱਤਾ ਵੀ ਜਿਹੜੇ ਕਿਸਾਨ ਦੇ ਹਰੇਕ ਇੱਕ ਦੇ ਮੋਟਰ ਹੈ, ਹਰੇਕ ਦੇ ਪੰਜ ਦਰਖਤ ਲੱਗਣੇ ਹੋਣੇ ਜ਼ਰੂਰੀ ਹੈ, ਤੇ ਜੇਕਰ ਦਰਖਤ ਨਹੀਂ ਲਾਉਂਦੇ, ਆਕਸੀਜਨ ਘਟ ਜਾਂਦੀ ਹੈ, ਤਾਂ ਫਿਰ ਕਿਤੇ ਕਿਸਾਨ ਜਥੇਬੰਦੀਆਂ ਇਹਨਾਂ ਨਾਅਰੇ ਲਾਉਣ ਵੀ ਭਗਵੰਤ ਆਕਸੀਜਨ ਦੇ, ਕਿਉਂਕਿ ਆਕਸੀਜਨ ਕਹਿੰਦਾ ਬੂਝਿਆਂ ਨੇ ਦੇਣੀ ਹੈ। ਅਸੀਂ ਕਹਿੰਦੇ ਹਾਂ ਵੀ ਹਰੇਕ ਮੋਟਰ ਤੇ ਕਿਸਾਨ ਨੇ ਆਪਦੇ ਅ, ਮੋਟਰ ਦੇ ਉੱਤੇ ਵੀ ਬੂਝੇ ਪੰਜ ਤੋਂ ਵੱਧ ਲਾਏ ਹੋਏ ਨੇ। ਜਿਹੜੇ ਦਰਖਤ ਅ, ਵੱਟਾਂ ਡੌਲਾਂ ਦੇ ਉੱਤੇ ਆਏ ਸਾਲ ਹੀ ਤੁਸੀਂ ਦੇਖਦੇ ਹੋ ਵੀ ਲਾਉਂਦੇ ਆ, ਵਿਹਲਾ ਥਾਂ ਇੰਚ ਵੀ ਨਹੀਂ ਰਹਿਣ ਦਿੰਦਾ, ਦਰਖਤ ਲਾਉਂਦਾ ਗਾ। ਤੇ ਅਸੀਂ ਸਰਕਾਰ ਨੂੰ ਦੱਸਦੇ ਹਾਂ ਵੀ ਜਿਹੜੇ ਵੱਡੇ ਵੱਡੇ ਮੀਲ ਵਿਹਲੇ ਪਏ ਐ, ਸਰਕਾਰੀ ਥਾਂ ਪਏ ਨੇ, ਉੱਥੇ ਰੇਰੂ ਕਿੱਕਰਾਂ ਹਰੀਆਂ ਹੋਈ ਜਾਂਦੀਆਂ। ਸਰਕਾਰ ਨੇ ਕਿੰਨਾ ਕੁ ਦਰਖਤਾਂ ਵੱਲ ਧਿ- ਧਿਆਨ ਕੀਤਾ? ਅਸੀਂ ਦੁੱਖ ਦੀ ਗੱਲ ਇਹ ਹੈ ਵੀ ਜਿਹੜੀ ਸਰਕਾਰ ਨਾਅਰਿਆਂ ਤੋਂ ਨਿਕਲੀ ਹੋਵੇ, ਕਿਹਾ ਹੋਵੇ, ਨਾਅਰੇ ਲਾ ਕੇ ਸਰਕਾਰ ਬਣੀ ਹੋਵੇ, ਅੱਜ ਉਹ ਇਹ ਕਹਿੰਦੀ ਆ ਵੀ ਸਰਕਾਰ ਤੋਂ ਇਹ ਕਹਿ ਕੇ ਨਾ ਮੰਗੋ, ਨਾਅਰੇ ਲਾ ਕੇ ਵੀ ਆਕਸੀਜਨ ਦੇਵੇ। ਅਸੀਂ ਇਹਦੀ ਨਿੰਦਿਆ ਕਰਦੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਇਹ ਫੇਰੀ ਪਾਉਣ ਆਊਗਾ, ਇਹਦਾ ਜਵਾਬ ਸਵਾਬ ਲਵਾਂਗੇ ਵੀ ਜਿਹੜੀ ਸਰਕਾਰ ਬਣੀ ਧਰਨਿਆਂ ਚੋਂ ਹੈ, ਨਾਅਰੇ ਲਾਉਂਦਿਆਂ ਚੋਂ ਬਣੀ ਹੈ, ਅੱਜ ਉਹਨੂੰ ਇੰਨੀ ਤਕਲੀਫ ਤੇ ਇੰਨਾ ਦੁੱਖ ਕਿਉਂ ਆਉਣ ਲੱਗ ਗਿਆ? ਇਸ ਕਰਕੇ ਇਹਦੀ ਅਸੀਂ ਜ਼ੋਰਦਾਰ ਨਿੰਦਿਆ ਕਰਦੇ ਹਾਂ। ਕਿਸਾਨਾਂ ਹੁਣ ਝੋਨਾ ਲਾਇਆ, ਹਰੇਵਾਈ ਫੁੱਲ ਹੈ, ਆਕਸੀਜਨ ਜਿਹੜਾ ਪ੍ਰਦੂਸ਼ਣ ਹੈ ਉਹ ਇਹ ਲੁਟੇਰੇ ਕਰਦੇ ਆ, ਜਿਹੜਾ ਆਕਸੀਜਨ ਸਾਫ਼ ਕਰਦੇ ਆ, ਅ, ਵਧੀਆ ਹਵਾ ਕਰਦੇ ਆ, ਉਹ ਇੱਕੋ ਇੱਕ ਕਿਸਾਨ ਹੈ, ਉਹਨਾਂ ਦੇ ਖਿਲਾਫ ਜਿਹੜਾ ਬੋਲਿਆ, ਇਹਦੀ ਅਸੀਂ ਜ਼ੋਰਦਾਰ ਨਿੰਦਿਆ ਕਰਦੇ ਹਾਂ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ ਜ਼ਿਲ੍ਹਾ ਮਾਨਸਾ ਖਜ਼ਾਨਚੀ ਇਕਬਾਲ ਸਿੰਘ ਮਾਨਸਾ। ਸੋ ਮੈਂ ਦੱਸਣਾ ਚਾਹੁੰਦਾ ਗਾ ਵੀ ਜੋ ਅੱਜ ਭਗਵੰਤ ਮਾਨ ਨੇ ਇੱਕ ਬਿਆਨ ਦਿੱਤਾ ਗਾ ਵੀ ਛੋਟੇ ਕਿਸਾਨਾਂ ਨੂੰ ਆਪਣੀਆਂ ਮੋਟਰਾਂ ਉੱਤੇ ਚਾਰ ਚਾਰ ਦਰਖਤ ਲਾਉਣੇ ਚਾਹੀਦੇ ਨੇ ਤੇ ਆਕਸੀਜਨ ਵਧੂਗੀ। ਫਿਰ ਅਸੀਂ ਭਗਵੰਤ ਮਾਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਇੱਥੇ ਵੱਡੀਆਂ ਫਾਰਮਾਂ ਨੇਗੀਆਂ, ਜਿਹੜੇ ਸੌ ਸੌ ਏਕੜ ਦੇ ਮਾਲਕ ਨੇ ਜਾਂ ਪੰਜਾਹ ਪੰਜਾਹ ਕਿੱਲਿਆਂ ਦੇ ਮਾਲਕ ਨੇ ਜਾਂ ਵੀਹ ਵੀਹ ਕਿੱਲਿਆਂ ਦੇ ਮਾਲਕ ਹੈ, ਉਹਨਾਂ ਦੇ ਖੇਤਾਂ ਮੋਟਰਾਂ ਤਾਂ ਛੱਡੋ, ਉਹਨਾਂ ਦੇ ਖੇਤਾਂ ਦੇ ਵਿੱਚ ਇੱਕ ਵੀ ਦਰਖਤ ਨਹੀਂ ਹੈ, ਕਿਉਂਕਿ ਉਹਨਾਂ ਨੇ ਸਾਰੇ ਦੇ ਸਾਰੇ ਦਰਖਤ ਪਟਾ ਰੱਖੇ ਨੇਗੇ। ਅਸੀਂ ਮੰਗ ਕਰਦੇ ਭਗਵੰਤ ਮਾਨ ਉਹਨਾਂ ਕੰਨੀ ਵੀ ਝਾਤ ਮਾਰੇ, ਜਿਹੜੇ ਸੌ ਸੌ ਕਿੱਲੇ, ਪੰਜਾਹ ਪੰਜਾਹ ਕਿੱਲਿਆਂ ਦੇ ਮਾਲਕ ਨੇਗੇ, ਉਹਨਾਂ ਨੂੰ ਕਹੇ ਵੀ ਘੱਟੋ ਘੱਟ ਦੋ ਦੋ ਏਕੜ ਦੇ ਵਿੱਚ ਜ਼ਰੂਰ ਪੌਦੇ ਲਾਉਣ। ਅਸੀਂ ਇਹੀ ਮੰਗ ਕਰਦੇ, ਅਸੀਂ ਕਹਿੰਦੇ ਪ੍ਰਦੂਸ਼ਣ ਵੀ ਸਾਫ਼ ਚਾਹੀਦਾ ਹੈ। ਬਿਲਕੁਲ। ਜੇ ਸਾਡੇ ਜਿਹੜੇ ਛੋਟੇ ਕਿਸਾਨ ਨੇ, ਜਿਹੜੇ ਦੋ ਦੋ ਕਿੱਲਿਆਂ ਦੇ, ਤਿੰਨ ਤਿੰਨ ਕਿੱਲਿਆਂ ਦੇ ਕਿਸਾਨ ਜਾਂ ਪੰਜ ਕਿੱਲਿਆਂ ਤੱਕ ਦਾ ਕਿਸਾਨ ਹੈਗਾ, ਉਹਨੇ ਹਰੇਕ ਨੇ ਆਪਣੇ ਜੋਗਰੇ ਦਰਖਤ ਲਾਏ ਹੋਏ ਨੇ। ਮੈਂ ਕਹਿੰਦਾ ਜੇ ਮੈਂ ਕਹਿੰਦਾ ਮੈਂ ਢਾਈ ਕਿੱਲਿਆਂ ਦਾ ਕਿਸਾਨ ਆ, ਪਰ ਮੇਰੇ ਘਰ ਮੂਹਰੇ ਜਾ ਕੇ ਦੇਖਿਆ ਦਰਖਤ ਕਿੰਨੇ ਲੱਗੇ ਨੇ, ਜਾਂ ਮੇਰੇ ਬਾਹਰ 'ਚ ਜਾ ਕੇ ਦੇਖਿਆ ਨਾ ਵੀ ਕਿੰਨੇ ਦਰਖਤ ਲੱਗੇ ਆ। ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀਆਂ ਵੱਡੀਆਂ ਫਾਰਮਾਂ ਨੇਗੀਆਂ, ਉਹਨਾਂ ਨੂੰ ਸਪੈਸ਼ਲ ਆਰਡਰ ਕਰਕੇ ਉਹਨਾਂ ਦੇ ਖੇਤਾਂ ਵਿੱਚ ਵੀ ਦਰਖਤ ਲਾਏ ਜਾਣ ਤਾਂ ਕਿ ਪ੍ਰਦੂਸ਼ਣ ਸ਼ੁੱਧ ਹੋ ਸਕੇ।